ਚਾਚਾ ਜੀ, ਜੇ ਕਿਸੇ ਨੇ ਭਰਾਉਣ ਆਉਣਾ ਹੋਵੇ ਹੋਰ ਤੇ ਆਪਣਾ ਐਡਰੈਸ ਦੱਸ ਦਿਓ, ਆਪਣਾ ਪਿੰਡ।
ਹਾਂਜੀ। ਪਿੰਡ ਰਾਜੀਆ ਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਮੇਰਾ ਸਤਾਨਵੇਂ ਅੱਠ ਸੌ ਚੌਦਾਂ ਇਕਵੰਜਾ ਨੌ ਸੌ ਉਨੱਤੀ।
ਠੀਕ ਹੈ। ਦੁਬਾਰਾ ਫੇਰ ਬੋਲ ਦਿਓ।
ਸਤਾਨਵੇਂ ਅੱਠ ਸੌ ਚੌਦਾਂ ਇਕਵੰਜਾ ਨੌ ਸੌ ਉਨੱਤੀ ਆਪਣਾ ਨੰਬਰ ਹੈ, ਜਿਹੜੇ ਨੇ ਭਰਤ ਪਾਉਣੀ ਹੈ ਕੋਈ ਵੀ ਆ ਸਕਦਾ।
ਹਾਂਜੀ। ਠੀਕ ਹੈ। ਠੀਕ ਹੈ। ਜੇ ਲਓ ਭਰਾਵੋ, ਢੱਡਰੀਆਂ ਧਨੌਲਾ ਭੀਖੀ ਰੋਡ ਤੇ ਪਿੰਡ ਆਪਣਾ ਇਹ ਹਨਾ, ਨਹਿਰ ਦੇ ਲਵਿਆ ਬਿਲਕੁਲ, ਕੋਟ ਦੋਨਾ ਨਾਲ ਆਦਾ ਤੇ ਇਧਰੋਂ ਢੱਡਰੀਆਂ ਸਾਈਡ। ਜੇ ਕਿਸੇ ਨੇ ਨੇੜੇ ਤੇੜੇ ਪਿੰਡਾਂ ਨੇ ਮਿੱਟੀ ਲੈ ਕੇ ਜਾਣੀ ਆ ਤਾਂ ਉਹ ਇਹਨਾਂ ਨੰਬਰ ਦੇ ਚਾਚੇ ਨਾਲ ਕੰਟੈਕਟ ਕਰ ਸਕਦਾ। ਹਜੇ ਖੱਡਾ ਚੱਲੂਗਾ ਤਕਰੀਬਨ ਲਗਭਗ ਸਾਲ ਹੋਰ ਲੱਗ ਜਾਣਾ। ਮਿੱਟੀ ਕਾਫੀ ਹੋਈ ਆਪਣੀ ਚੱਕਣ ਵਾਲੀ, ਕਿਉਂਕਿ ਅੱਜ ਕੱਲ ਮਿੱਟੀ ਤਾਂ ਮਿਲਦੀ ਨਹੀਂ ਸ਼ਹਿਰਾਂ 'ਚ, ਤਾਂ ਆਪਣਾ ਟਰਾਲੀ ਹਰੇਕ ਮੁੱਲ ਹੀ ਡੇਗਦਾ, ਘੱਟੋ ਘੱਟ ਹਜ਼ਾਰ ਪੰਦਰਾਂ ਸੌ ਦੀ ਟਰਾਲੀ ਡੇਗਦਾ ਉਹਨਾਂ ਨੇ। ਮਿੱਟੀ ਵਾਲੀ।
ਹਾਂ, ਇੱਕ ਗੱਲ ਇੱਕ ਹੋਰ ਹੈ।
ਹਾਂਜੀ।
ਇੱਥੇ ਕੋਈ ਵੀ ਭਾਵੇਂ ਜਵਾਕ ਆ ਜੇ, ਬੰਦੇ ਨੂੰ ਟਰਾਲੀ ਕੱਢ ਕੇ ਦੇਵਾਂਗੇ ਆਪ, ਸੰਗਲ ਸੁੰਗਲ ਦਾ ਪ੍ਰਬੰਧ ਆਪਣੇ ਕੋਲ।
ਹਾਂਜੀ, ਠੀਕ ਹੈ। ਕੋਈ ਉਹ ਨਹੀਂ ਹੈਗਾ ਵੀ ਅਗਲਾ ਬੱਚੇ ਨੂੰ ਭੇਜ ਦੋ,
ਨਾ ਨਾ ਨਾ, ਕੋਈ ਮਰਜ਼ੀ ਆ ਜੇ, ਅਣਜਾਣ ਬੰਦਾ ਆ ਜਾਊ ਉਹਨੂੰ ਵੀ ਸੁਮ- ਹਾਂ, ਪਹੇ ਦੇ ਚੜਨ ਤੱਕ ਆਪਣੇ ਹੋਏ।
ਫੁੱਲ ਜ਼ਿੰਮੇਵਾਰੀ ਆਪਣੀ। ਠੀਕ ਹੈ, ਠੀਕ ਹੈ।
ਹਾਂ, ਗਾਹਾਂ
ਨਹਿਰ ਦੇ ਕਿਨਾਰੇ ਬਾਈ ਖੱਡਾ ਲੱਗਾ ਹੋਇਆ ਆਪਣੇ ਨਾਲ, ਵੱਡੀ ਨਹਿਰ ਲੰਘਦੀ ਹੈ ਜਿਹੜੀ ਹੜੀਗੜ੍ਹੋਂ ਆਉਂਦੀ ਹੈਗੀ, ਤਲਵੰਡੀ ਸਾਬੋ ਕੇ ਜਾਂਦੀ ਹੈ ਇਹ। ਜੇ ਕਿਸੇ ਨੇ ਲੈਣਾ, ਮਿੱਟੀ ਲੈਣ ਹੋਵੇ ਤਾਂ ਇੱਥੇ ਆ ਸਕਦਾ। ਓਕੇ, ਧੰਨਵਾਦ ਚਾਚਾ ਜੀ। ਲਓ ਜੀ ਨਜ਼ਾਰੇ ਫੁੱਲ ਹੈ।
ਠੀਕ ਹੈ ਜੀ।
ਓਕੇ, ਰਾਮਾ ਨੰਬਰਦਾਰ ਵੱਜਦਾ ਬਾਈ, ਸੰਦਰ ਨੰਬਰਦਾਰ ਕੇ ਨੰਬਰਦਾਰਾਂ ਦਾ ਲਾਣਾ ਇਹਨਾਂ ਦਾ ਹਨਾ ਕਾਫੀ।